बंद कराने चले थे ये तवाइफों का कोठा, पर सिक्कों की सनक देखकर खुद ही मुजरा कर बैठे। ਇਹ ਗੱਲਾਂ ਆਮ ਆਦਮੀ ਪਾਰਟੀ ਦੇ ਬੜੀਆਂ ਜੱਚਦੀਆਂ। ਜੱਚਦੀਆਂ ਕਿਉਂ ਆ? ਜਦੋਂ ਇਹ ਸੱਤਾ ਤੇ ਆਉਣ ਤੋਂ ਪਹਿਲਾਂ ਇਹਨਾਂ ਨੇ ਗੱਲਾਂ ਕੀਤੀਆਂ ਸੀ ਸਿਹਤ, ਸਿੱਖਿਆ, ਰੁਜ਼ਗਾਰ ਦੀਆਂ, ਪਰ ਜਦੋਂ ਸੱਤਾ ਤੋਂ ਆਉਣ ਤੋਂ ਬਾਅਦ ਇਹ ਉਹਨਾਂ ਚੀਜ਼ਾਂ ਦੀ ਘਾਣ ਕਰ ਰਹੀ ਆ। ਇਸੇ ਕਰਕੇ ਕਹਿ ਰਿਹਾ, बंद कराने चले थे ये तवाइफों का कोठा, पर सिक्कों की सनक देखकर खुद ही मुजरा कर बैठे। ਇਸ ਟਾਈਮ ਮੈਂ ਮੁਹਾਰ ਸੋਨਾ ਪਿੰਡ ਪੈਂਦਾ, ਜਿਹੜਾ ਫਾਜ਼ਿਲਕਾ ਦਾ, ਮਤਲਬ ਫਾਜ਼ਿਲਕਾ 2 ਬਲਾਕ ਦਾ ਪਿੰਡ ਆ ਔਰ ਜ਼ਿਲ੍ਹਾ ਵੀ ਫਾਜ਼ਿਲਕਾ। ਇੱਥੋਂ ਦੇ ਲੋਕ ਧਰਨਾ ਲਾਈ ਬੈਠੇ ਆ। ਪਹਿਲਾਂ ਤਾਂ ਕਹਿੰਦੇ ਸੀ ਕਿ ਧਰਨਾ ਨਹੀਂ ਲੱਗਣਗੇ ਸਾਡੀ ਸਰਕਾਰ ਵੇਲੇ। ਬਜ਼ੁਰਗ ਧਰਨਾ ਲੱਗਿਆ ਵੇਖਿਆ ਸੀ ਬਜ਼ੁਰਗਾਂ ਦਾ, ਇਸ ਟਾਈਮ ਛੋਟੇ ਛੋਟੇ ਬੱਚਿਆਂ ਦਾ ਧਰਨਾ ਲੱਗਿਆ ਹੋਇਆ। ਉਹਨਾਂ ਦੀ ਮੰਗ ਕੀ ਆ ਕਿ ਪਹਿਲਾਂ ਚਰਨਜੀਤ ਸਿੰਘ ਚੰਨੀ ਜੀ ਦੇ ਵੇਲੇ ਜਿਹੜੇ ਸਕੂਲ ਸੀ, ਕੱਲੇ ਇਸ ਪਿੰਡ ਵਿੱਚ ਹੀ ਨਹੀਂ, ਸਾਰੇ ਪੰਜਾਬ ਦੇ ਵਿੱਚ ਕੁਝ ਪਿੰਡਾਂ ਦੇ ਸਕੂਲ ਅਪਗ੍ਰੇਡ ਹੋਏ ਸੀ, 8ਵੀਂ ਤੋਂ 10ਵੀਂ ਦੇ ਬਣੇ ਸੀ ਔਰ 10ਵੀਂ ਤੋਂ 12ਵੀਂ ਦੇ ਬਣੇ ਸੀ। ਪਰ ਜਦੋਂ ਦੀ ਹੁਣ ਇਹ ਸਰਕਾਰ ਆਈ ਆ, ਕਈ ਇਹੋ ਜਿਹੇ ਪੰਜਾਬ ਦੇ ਸਕੂਲ ਆ ਜਿੱਥੇ 12ਵੀਂ ਦੀਆਂ ਐਡਮਿਸ਼ਨਾਂ ਹੋ ਗਈਆਂ ਸੀ, ਜਿਹੜੇ 8ਵੀਂ ਦੇ ਸੀ ਉੱਥੇ 10ਵੀਂ ਦੀਆਂ ਐਡਮਿਸ਼ਨਾਂ ਹੋ ਗਈਆਂ ਸੀ। ਪਰ ਯਕਦਮ ਪਤਾ ਨਹੀਂ ਸਰਕਾਰ ਦੇ ਦਿਮਾਗ ਵਿੱਚ ਕੀ ਆਇਆ, ਇਹਨਾਂ ਨੇ ਨਾਲ ਦੀ ਨਾਲ ਐਡਮਿਸ਼ਨਾਂ ਬੰਦ ਕਰਾਤੀਆਂ ਔਰ ਉੱਥੋਂ ਦੇ ਟੀਚਰ ਕਹਿਣ ਲੱਗ ਗਏ ਬੱਚਿਆਂ ਨੂੰ ਕਿ ਤੁਸੀਂ ਭਾਈ ਆਪਦੀਆਂ ਐਡਮਿਸ਼ਨਾਂ ਕਿਸੇ ਹੋਰ ਸਕੂਲਾਂ ਦੇ ਵਿੱਚ ਕਰਾ ਲਓ ਜੇ। ਹੁਣ ਲੋਕ ਕਹਿ ਰਹੇ ਆ, ਮੈਨੂੰ ਪਟਿਆਲੇ ਸਾਈਡ ਤੋਂ ਵੀ ਕਈ ਵਾਰੀ ਫੋਨ ਆਏ ਆ ਕਿ ਬਾਈ ਜੀ, ਤੁਸੀਂ ਸਾਡੇ ਏਰੀਏ ਦੇ ਵਿੱਚ ਆਓ। ਉਹ 15 ਮਈ ਨੂੰ ਐਕਸੀਡੈਂਟ ਹੋ ਗਿਆ ਸੀ ਗੱਡੀ ਦਾ, ਕਿਸੇ ਸੱਜਣ ਜਿਹੜੀ ਗੱਡੀ ਸੀਗੀ ਕੁਲਵਿੰਦਰ ਸਿੰਘ ਦੀ। ਤਾਂ ਮੈਂ ਇਹ ਕਹੂੰਗਾ ਕਿ ਜਾਣਾ ਮੈਂ ਉੱਥੇ ਵੀ ਸੀਗਾ, ਪਰ ਮੈਂ ਹੁਣ ਫਿਰ ਜਾ ਕੇ ਆਉਂਗਾ ਕਿ ਜਿਹੜੇ ਪੰਜਾਬ ਦੇ ਲੋਕ ਦੱਸ ਰਹੇ ਆ ਕਿ ਭਾਈ ਸਾਹਿਬ ਚੰਨੀ ਵੇਲੇ ਸਕੂਲ ਤਾਂ ਅਪਗ੍ਰੇਡ ਹੋ ਗਏ ਸੀ, ਪਰ ਇਹ ਨਵੀਂ ਸਰਕਾਰ ਨੇ ਅਪਗ੍ਰੇਡ ਕੀਤਿਆਂ ਨੂੰ ਹੀ ਰੱਦ ਕਰ ਰਹੀ ਆ। ਜਿਵੇਂ ਕਿ ਆ 12ਵੀਂ ਦਾ ਸਕੂਲ ਬਣ ਗਿਆ ਸੀ, ਬੱਚਿਆਂ ਦਾ ਜਿਹੜਾ I card ਗਲ ਦੇ ਵਿੱਚ ਪਾਇਆ ਹੋਇਆ ਤੇ ਉਹ I card ਦੇ ਲਿਖਿਆ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ। ਮੁਹਾਰ ਸੋਨਾ ਦੀ ਗੱਲ ਕਰ ਰਿਹਾ। ਬੱਚਿਆਂ ਦਾ ਕੱਲ ਰਿਜ਼ਲਟ ਆਇਆ, ਉਹ ਦੱਸ ਰਹੇ ਆ ਰਿਜ਼ਲਟ ਦੇ ਉੱਤੇ ਵੀ ਲਿਖਿਆ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਪਰ ਉੱਥੇ ਪਲੱਸ 1 ਤੇ 2 ਦੀਆਂ ਐਡਮਿਸ਼ਨਾਂ ਨਹੀਂ ਹੋ ਰਹੀਆਂ। ਔਰ ਇਹ ਸਕੂਲ ਦਾ ਮੈਂ ਪਿੰਡ ਦਾ ਮਸਲਾ ਵੇਖ ਕੇ ਆਇਆ, ਇਹਨਾਂ ਨੂੰ 15-16 ਕਿਲੋਮੀਟਰ ਪੈਂਦਾ ਫਾਜ਼ਿਲਕਾ ਦਾ ਸਕੂਲ। ਉੱਥੇ 10ਵੀਂ ਤੱਕ ਦੇ ਮੁੰਡੇ ਤਾਂ ਪੜ੍ਹ ਜਾਣਗੇ, ਪਰ ਕੁੜੀਆਂ ਨੂੰ ਪੜ੍ਹਾਉਣਾ ਔਖਾ ਹੋ ਜਾਣਾ। ਮੈਂ ਸਿਰਫ ਇੰਨਾ ਭਗਵੰਤ ਮਾਨ ਜੀ ਕੋਲੋਂ ਪੁੱਛਣਾ ਚਾਹੁੰਦਾ ਕਿ ਜੋਤੀਬਾ ਫੂਲੇ ਜੀ ਵਾਲਾ ਸਮਾਂ ਫਿਰ ਤੋਂ ਆਉਣਾ ਸ਼ੁਰੂ ਹੋ ਚੁੱਕਿਆ। ਉਹ ਕਹਿੰਦਾ ਹੁੰਦਾ ਸੀ, ਕਹਿੰਦੇ ਹੁੰਦੇ ਸੀ, ਮੈਂ ਮਾਫੀ ਚਾਹੁੰਦਾ ਜੇਕਰ ਕੋਈ ਸ਼ਬਦ ਗਲਤ ਬੋਲਦਾ ਹਾਂ, ਉਹਨਾਂ ਨੇ ਅੰਦੋਲਨ ਸ਼ੁਰੂ ਕੀਤਾ ਸੀ, ਜੇਕਰ ਉੱਚ ਜਾਤੀਆਂ ਦੇ ਬੱਚੇ ਪੜ੍ਹ ਸਕਦੇ ਆ ਤੇ ਸ਼ੂਦਰਾਂ ਦੇ ਬੱਚੇ ਕਿਉਂ ਨਹੀਂ? ਹੁਣ ਮੈਂ ਵਰਨਾਂ ਦੇ ਨਾਮ ਨਹੀਂ ਲੈਣਾ ਚਾਹੁੰਦਾ, ਤਿੰਨ ਵਰਨਾਂ ਦੇ ਮੈਂ ਨਾਮ ਨਹੀਂ ਲੈ ਰਿਹਾ। ਚੌਥਾ ਵਰਨ ਸ਼ੂਦਰ, ਜਿਹਨੂੰ ਸਭ ਤੋਂ ਨੀਵਾਂ ਵਰਨ ਮੰਨਿਆ ਜਾਂਦਾ, ਜਿਹਦੇ ਵਿੱਚ 6743 ਜਾਤਾਂ ਆਉਂਦੀਆਂ। ਸ਼ੂਦਰਾਂ ਦੇ ਬੱਚਿਆਂ ਨੂੰ ਪੜ੍ਹਨ ਦੀ ਆਜ਼ਾਦੀ ਨਹੀਂ ਸੀ, ਉਹਨਾਂ ਨੇ ਅੰਦੋਲਨ ਚਲਾਇਆ ਸੀ ਔਰ ਉਹਨਾਂ ਦੀ ਵਾਈਫ ਸਵਿਤਰੀ ਬਾਈ ਫੂਲੇ ਜੀ, ਉਹਨਾਂ ਦੇ ਵਿੱਚ ਜਿਹੜਾ ਕਹਿ ਲਓ ਲੋਕੀ ਗਾਰਾ ਸਿੱਟਦੇ ਹੁੰਦੇ ਸੀ ਉਹਨਾਂ ਸਮੇਂ ਦੇ ਵਿੱਚ, ਉਹਨਾਂ ਨੇ ਉਹਦੇ ਜਿਹੜਾ ਕਹਿ ਲਓ ਬਾਪ ਨੇ ਵੀ ਘਰੋਂ ਕੱਢਤਾ ਸੀ ਜੋਤੀਬਾ ਫੂਲੇ ਜੀ ਦੇ ਨੇ ਕਿ ਭਾਈ ਤੂੰ ਇਹ ਕੰਮ ਗਲਤ ਕਰ ਰਿਹਾ, ਪਰ ਫਿਰ ਵੀ ਉਹਨਾਂ ਨੇ ਅੰਦੋਲਨ ਚਲਾਇਆ। ਸਿੱਖਿਆ ਦਾ ਜਿਹੜਾ ਕਹਿ ਲਓ ਪੱਧਰ ਆ ਜਿਹੜਾ, ਮੈਂ ਤਾਂ ਇਹ ਕਹੂੰਗਾ ਵੀ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਸ਼ੂਦਰ ਜਿਹੜਾ ਵੰਸ਼ ਦਾ, ਪਰ ਨਹੀਂ, ਇਸ ਟਾਈਮ ਵੀ ਉਹੀ ਰਾਜਨੀਤੀ ਚੱਲ ਰਹੀ ਆ। ਸਕੂਲ ਤਾਂ ਬਣ ਗਏ, ਸਕੂਲਾਂ ਦੀਆਂ ਬਿਲਡਿੰਗਾਂ ਬਣ ਗਈਆਂ, ਪਰ ਉਹਨਾਂ ਨੇ ਲੜਾਈਆਂ ਕਰਕੇ ਸ਼ੂਦਰਾਂ ਨੂੰ ਔਰ ਬਾਬਾ ਸਾਹਿਬ ਅੰਬੇਦਕਰ ਜੀ ਦੀ ਬਦੌਲਤ ਕਰਕੇ ਇਹ ਸ਼ੂਦਰਾਂ ਨੂੰ ਸਿੱਖਿਆ ਮਿਲਣ ਦਾ ਕਾਨੂੰਨ ਤਾਂ ਬਣ ਗਿਆ, ਮਤਲਬ ਇਹਨਾਂ ਨੂੰ ਸਿੱਖਿਆ ਦੇਣੀ ਜ਼ਰੂਰੀ ਆ। ਪਰ ਇਸ ਟਾਈਮ ਸਕੂਲ ਬਣਾ ਦਿੱਤੇ, ਸਕੂਲਾਂ 'ਚ ਬਿਲਡਿੰਗਾਂ ਬਣਾ ਦਿੱਤੀਆਂ, ਪੜ੍ਹਾਉਣ ਵਾਸਤੇ ਟੀਚਰ ਪੂਰੇ ਨਹੀਂ ਗੇ। ਜੇ ਗੱਲ ਕਰੀਏ ਪੰਜਾਬ ਦੇ ਭਵਿੱਖ ਦੀ, ਤਾਂ ਜਿਹੜਾ ਬੱਚਾ ਇਸ ਟਾਈਮ 7ਵੀਂ ਜਾਂ 8ਵੀਂ ਦੇ ਵਿੱਚ ਪੜ੍ਹ ਰਿਹਾ, ਉਹਨੂੰ ਪੁੱਛੋ ਵੱਡਾ ਹੋ ਕੇ ਕੀ ਕਰਨਾ, ਉਹਦਾ ਇੱਕੋ ਨਾਅਰਾ ਹੋਊਗਾ, ਪਲੱਸ 2 ਕਰਕੇ ਬਾਹਰ ਜਾਣਾ, ਕੈਨੇਡਾ ਜਾਣਾ, ਅਮਰੀਕਾ ਜਾਣਾ, ਇਟਲੀ ਜਾਣਾ, ਫਰਾਂਸ ਜਾਣਾ। ਉਹਨੇ ਬਾਹਰਲੀ ਕੰਟਰੀ ਦਾ ਨਾਂ ਦੱਸਣਾ, ਇੰਡੀਆ ਦਾ ਉਹਨੇ ਨਾਂ ਨਹੀਂ ਦੱਸਣਾ। ਮੈਨੂੰ ਇਹ ਲੱਗ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੰਮ ਇਹੀ ਚੱਲਦਾ ਰਿਹਾ ਤਾਂ ਭਾਈ ਸਾਹਿਬ ਉਹੀ ਸ਼ੂਦਰਾਂ ਨੂੰ ਸਿੱਖਿਆ ਦੇਣੀ ਬੰਦ ਹੋ ਜਾਣੀ ਆ ਹੌਲੀ ਹੌਲੀ, ਕਿਉਂਕਿ ਟੀਚਰ ਲਾਈਨ ਦੇ ਵਿੱਚ ਘੱਟ ਲੋਕ ਜਾ ਰਹੇ ਆ ਤੇ ਜਿਹੜੇ ਟੀਚਰ ਵਿਚਾਰੇ ਬਣਨ ਦੇ ਯੋਗ ਆ, ਉਹਨਾਂ ਦੇ ਲਾਠੀ ਚਾਰਜ ਹੋ ਜਾਂਦੇ ਆ। ਤੇ ਮੈਂ ਹੁਣ ਇੱਥੇ ਭਗਵੰਤ ਮਾਨ ਜੀ ਨੂੰ ਸਭ ਤੋਂ ਵੱਡੀ ਗੱਲ ਤੇ ਇਹ ਕਹਿਣੀ ਚਾਹੁੰਦਾ ਕਿ ਤੁਸੀਂ ਕਹਿੰਦੇ ਸੀ ਕਾਂਗਰਸ ਨੇ ਕੰਮ ਮਾੜੇ ਕੀਤੇ ਆ, ਅਕਾਲੀਆਂ ਨੇ ਮਾੜੇ ਕੀਤੇ ਆ। ਜਿਹੜੇ ਮਾੜੇ ਕੀਤੇ ਉਹ ਤਾਂ ਤੁਸੀਂ ਲੋਕਾਂ ਨੂੰ ਦੱਸਦੇ ਆ, ਪਰ ਜਿਹੜੇ ਕੰਮ ਚੰਗੇ ਹੋਏ ਸੀ, 8ਵੀਂ ਤੋਂ 10ਵੀਂ ਦੇ ਬਣੇ ਤੇ 10ਵੀਂ ਤੋਂ ਪਲੱਸ 2 ਦੇ ਬਣੇ ਸਕੂਲ ਅਪਗ੍ਰੇਡ ਹੋਏ, ਇਹਨਾਂ ਨੂੰ ਰੱਦ ਕਿਉਂ ਕੀਤਾ ਜਾ ਰਿਹਾ? ਕਿਉਂ ਲੋਕਾਂ ਦੇ ਬੱਚਿਆਂ ਦੇ ਨਾਲ ਖਿਲਵਾੜ ਹੋ ਰਿਹਾ? ਤੁਹਾਡੇ ਬੱਚੇ ਤਾਂ ਪ੍ਰਾਈਵੇਟ ਸਕੂਲਾਂ 'ਚ ਪੜ੍ਹਨੇ ਹੁੰਦੇ ਆ, ਤੁਹਾਡੇ ਮੰਤਰੀਆਂ ਦੇ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਨੇ ਹੁੰਦੇ ਆ, ਪਰ ਜਿਹੜੇ ਆਮ ਲੋਕ ਆ, ਇਹਨਾਂ ਨੂੰ ਸਰਕਾਰੀ ਸਕੂਲਾਂ ਤੋਂ ਬੜੀਆਂ ਉਮੀਦਾਂ ਹੁੰਦੀਆਂ ਕਿ ਖੌਰੇ ਸਾਡਾ ਬੱਚਾ ਸਰਕਾਰੀ ਸਕੂਲ ਚੋਂ ਪੜ੍ਹਨ ਤੋਂ ਬਾਅਦ ਹੋ ਸਕਦਾ ਕੋਈ ਚੰਗਾ ਨੰਬਰ ਲੈ ਕੇ ਆਵੇ। ਜਿੱਦੇ ਤੁਸੀਂ ਰਿਜ਼ਲਟ ਆਇਆ ਕੁਝ ਕੁ ਬੱਚਿਆਂ ਦਾ, ਤੁਸੀਂ ਕਿਹਾ ਸੀ ਇਹਨਾਂ ਨੂੰ ਤੋਹਫੇ ਦੇਵਾਂਗੇ। ਤੋਹਫੇ ਦੇਣ ਦੀ ਬਜਾਏ ਜਿਹੜੇ ਸਕੂਲ ਹਰ ਪਿੰਡ ਦੇ ਵਿੱਚ ਪਲੱਸ 2 ਤੱਕ ਦਾ ਕਰੋ, ਕਿਉਂਕਿ ਸਕੂਲਾਂ ਦੀ ਹਰ ਪਿੰਡ ਨੂੰ ਲੋੜ ਆ। ਹਰ ਕਹੂੰਗਾ ਚਾਹੇ ਐਸਸੀ, ਬੀਸੀ, ਜਨਰਲ, ਸਾਰਿਆਂ ਨੂੰ ਸਿੱਖਿਆ ਦੀ ਲੋੜ ਆ। ਕਿਉਂ ਸਿੱਖਿਆ ਖੋਹੀ ਜਾ ਰਹੀ ਆ, ਮੈਨੂੰ ਤੁਸੀਂ ਦੱਸ ਦਿਓ। ਮੈਂ ਫਿਰ ਤੋਂ ਕਹਿ ਰਿਹਾ ਕਿ बंद कराने चले थे ये तवाइफों का कोठा, पर सिक्कों की सनक देखकर खुद ही मुजरा कर बैठे। ਤੁਸੀਂ ਕਹਿੰਦੇ ਸੀ ਸਿੱਖਿਆ ਚੰਗੀ ਲਿਆਉਣੀ ਆ, ਪਰ ਅੱਜ ਸਿੱਖਿਆ ਖੁਦ ਖੋਹੀ ਜਾਂਦੇ ਆ। ਮੈਨੂੰ ਦੱਸੋ ਕਾਰਨ ਕੀ ਹੋ ਗਿਆ ਯਕਦਮ? ਕੌਣ ਤੁਹਾਨੂੰ ਕਹਿ ਰਿਹਾ ਵੀ ਸਕੂਲ ਚੰਗੇ ਨਾ ਕਰੋ? ਮੇਰੀ ਇਹ ਬੇਨਤੀ ਆ, ਆਹ ਜਿਹੜਾ ਮੁਹਾਰ ਸੋਨਾ ਪਿੰਡ ਆ, 15-16 ਕਿਲੋਮੀਟਰ ਫਾਜ਼ਿਲਕਾ ਪੈਂਦਾ ਔਰ ਸਕੂਲ ਉਹਨਾਂ ਨੂੰ ਨੇੜੇ ਕੋਈ ਨਹੀਂ। ਜਿਹੜਾ ਕੋਈ ਨੇੜੇ ਪੈਂਦਾ 7-8 ਕਿਲੋਮੀਟਰ, ਉਹ ਬਾਰਡਰ ਦੀਆਂ ਤਾਰਾਂ ਲੰਘ ਕੇ ਜਾਣਾ ਪੈਂਦਾ ਤੇ ਤਾਰਾਂ ਲੰਘ ਕੇ ਆਉਣਾ ਪੈਂਦਾ। ਜਾਂਦਿਆਂ ਦੀ ਵੀ ਤਲਾਸ਼ੀ ਹੋਣੀ ਆ ਤੇ ਆਉਂਦਿਆਂ ਦੀ ਵੀ ਤਲਾਸ਼ੀ ਹੋਣੀ ਆ।
ਉੱਥੋਂ ਦੇ ਪਰਿਵਾਰਾਂ ਨੇ ਹੱਥ ਜੋੜਤੇ ਆ ਕਿ ਸਾਡੀ ਜਿਹੜੀ ਸਰਕਾਰ ਆ, ਸਾਡੀ ਸੁਣਵਾਈ ਕਰੇ। ਪਲੱਸ 2 ਤੱਕ ਦੇ ਸਕੂਲ ਬਣੇ ਪਏ ਆ, ਉਹ ਕਹਿੰਦੇ 21 ਦੇ ਵਿੱਚ ਬਣੇ ਆ, ਤੇ ਪਰ ਇਸ ਟਾਈਮ ਜਿਹੜੀ ਸਾਡੀ ਸਰਕਾਰ ਆ, ਉਹ ਇਹਦੇ ਵਿੱਚ ਕਲਾਸਾਂ ਸ਼ੁਰੂ ਕਰਾਵੇ। ਤਾਂ ਮੇਰੀ ਇਹ ਤੁਹਾਨੂੰ ਵੀ ਬੇਨਤੀ ਆ ਕਿ ਭਾਈ ਸਾਹਿਬ, ਲੋਕਾਂ ਦੇ ਬੱਚਿਆਂ ਦੇ ਭਵਿੱਖ ਖਰਾਬ ਨਾ ਕਰੋ, ਔਰ ਖਾਸ ਤੌਰ ਭਵਿੱਖ ਖਰਾਬ ਹੋਣਾ ਸਾਡੀਆਂ ਧੀਆਂ ਭੈਣਾਂ ਦਾ, ਕਿਉਂਕਿ ਇਹ ਆਪਣੇ ਲੋਕਾਂ ਦੀ ਵੀ ਗਲਤੀ ਹੁੰਦੀ ਆ ਕਿ ਮੁੰਡਿਆਂ ਨੂੰ ਤਾਂ ਪੜ੍ਹਾ ਲੈਂਦੇ ਆ, 10ਵੀਂ ਤੋਂ ਬਾਅਦ ਭਾਈ 15-16 ਕਿਲੋਮੀਟਰ ਕੋਈ ਨਹੀਂ ਆਪਦੇ ਬੱਚਿਆਂ ਨੂੰ ਭੇਜਦਾ, ਕਿਉਂਕਿ ਨਹੀਂ ਬਈ ਅਸੀਂ ਕੁੜੀਆਂ ਨਹੀਂ ਇੰਨੀ ਦੂਰ ਭੇਜਣੀਆਂ। ਇਹਦੇ ਵਿੱਚ ਵੀ ਗਲਤੀ ਆਪਣੀ ਆਉਂਦੀ ਆ, ਕਿਤੇ ਨਾ ਕਿਤੇ ਤੁਹਾਨੂੰ ਮੰਨਣਾ ਪਊਗਾ। ਸਰਕਾਰ ਨੂੰ ਕਹਿ ਰਿਹਾ, ਇਹਦੇ ਵਿੱਚ ਆਪਣੀ ਗਲਤੀ ਆਉਂਦੀ ਆ ਕਿ ਸਾਡੇ ਜਿਹੜੇ ਇੰਡੀਆ ਦੇ ਲੋਕ ਆ, ਪੰਜਾਬ ਦੇ ਲੋਕ ਆ, ਉਹ ਇੱਥੇ ਇੱਕ ਦੂਜੇ ਤੇ ਧਿਜਣ ਦੇ ਹੁਣ ਕਾਬਲ ਨਹੀਂ ਰਹੇ। ਪਤਾ ਨਹੀਂ ਕਾਰਨ ਕੀ ਹੋ ਗਿਆ। ਤੁਸੀਂ ਵੇਖੋ, 14-14 ਸਾਲ ਦੀਆਂ, 13-13 ਸਾਲ ਦੀਆਂ ਬੱਚੀਆਂ ਦੇ ਨਾਲ ਜਦੋਂ ਸੁਣਦੇ ਆ ਕਿ ਬਲਾਤਕਾਰ ਹੁੰਦੇ ਆ, ਉਸ ਤੋਂ ਬਾਅਦ ਭਾਈ ਕੋਈ ਵੀ ਆਪਦੇ ਬੱਚੇ ਨੂੰ 13, 14 ਕੀ ਮੈਂ ਕਹਿੰਦਾ 2 ਕਿਲੋਮੀਟਰ ਨਹੀਂ ਘੱਲਦਾ, ਕਹਿੰਦਾ ਪਿੰਡ ਕਾਹਦੇ ਵਾਸਤੇ ਆ? ਜੇਕਰ ਪਿੰਡਾਂ ਦੇ ਵਿੱਚ ਵੋਟਾਂ, ਤਾਂ ਫਿਰ ਭਾਈ ਸਾਹਿਬ ਸਕੂਲ ਵੀ ਹੋਣੇ ਚਾਹੀਦੇ ਆ। ਇਹ ਯਾਦ ਰੱਖੋ ਗੱਲ। ਸਿਹਤ, ਸਿੱਖਿਆ, ਰੁਜ਼ਗਾਰ ਕਹਿ ਕੇ ਤੁਸੀਂ ਆਏ ਆ ਤੇ ਸਿਹਤ, ਸਿੱਖਿਆ, ਰੁਜ਼ਗਾਰ ਲੈ ਕੇ ਆਓ। ਜੇ ਚਰਨਜੀਤ ਸਿੰਘ ਚੰਨੀ ਜੀ ਨੇ ਇਹ ਕੰਮ ਗਲਤ ਕੀਤਾ ਤਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਦੱਸ ਦਿਓ ਭਾਈ ਵੀ ਇਹ ਗਲਤ ਕਰਤਾ ਸੀ ਸਕੂਲ ਅਪਗ੍ਰੇਡ ਕਰਕੇ, ਤਾਂ ਫਿਰ ਲੋਕ ਆਪਣੇ ਆਪ ਕੋਈ ਹੱਥ ਜੋੜ ਦੇਣ ਤੁਹਾਨੂੰ ਕਿ ਭਾਈ ਹੁਣ ਤੁਸੀਂ ਕਰ ਦਿਓ। ਇਹ ਕੰਮ ਕੀਤੇ ਕਰਾਏ ਜਿਹੜੇ ਚੰਗੇ ਕੀਤੇ ਆ, ਉਹਦਾ ਤੁਸੀਂ ਨਾ ਖਾਰਜ ਕਰੋ ਸਾਰੇ ਕੰਮ। ਕਿਉਂ ਤੁਸੀਂ ਐਵੇਂ ਮੇਰੇ ਹਿਸਾਬ ਨਾਲ ਕਹੋਗੇ ਵੀ ਇੱਥੇ ਮੁਜਰਾ ਕਰਨ ਤੇ ਹੋ ਗਈ ਸਾਰੀ ਸਾਡੀ ਸਰਕਾਰ? ਇਹ ਬੇਨਤੀ ਆ, ਪੰਜਾਬ ਵੱਲ ਸੋਚਿਆ ਜਾਵੇ। ਜੇਕਰ ਕੁਝ ਮੈਂ ਗਲਤ ਬੋਲਿਆ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।